ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਆਪਣੇ ਨਾ ਕੋਠੇ ਤੇ ਐ ਤੇੜਾ ਪੈ ਜਾਂਦੀ, ਆਪਾਂ ਟਾਇਲ ਲਾਈ ਹੁੰਦੀ ਆ, ਤੇੜਾ ਪੈ ਜਾਂਦੀ ਆ ਨਾ, ਇਹਦਾ ਤੁਹਾਨੂੰ ਪੱਕਾ ਹੱਲ ਦੱਸਾਂਗੇ। ਕਈ ਦਿਨ ਨਾ ਪੈਟਰੋਲ 'ਚ ਝੱਗ ਜੀ ਪਾਈ ਜਾਂਦੇ ਆ, ਕੁਛ ਕੁਛ ਕਰੀ ਜਾਂਦੇ ਆ, ਉਹ ਕੋਈ ਪੱਕਾ ਹੱਲ ਨਹੀਂ ਹੈਗਾ। ਆਹ ਤੁਹਾਨੂੰ ਪੱਕਾ ਹੱਲ ਦੱਸਾਂਗੇ। ਤੇੜਾਂ ਦੇ ਵਿੱਚ ਤੱਕ ਵੜ ਜਾਂਦੀ ਹੈ ਇਹ ਚੀਜ਼, ਹੈ ਨਾ। ਵੀ ਆਹ ਪਹਿਲਾਂ ਬੁਰਸ਼ ਨਾਲ ਆਪਾਂ ਨੇ ਲਾਉਣੀ ਆ, ਐ ਐ ਪਹਿਲਾਂ ਥੌੜੀ ਨਾਲ ਅਸੀਂ ਆਹ ਖਾਲੀ ਕਰ ਲਿਆ। ਆਹ ਦੇਖੋ, ਦਰਜਾਂ ਖਾਲੀ ਕਰ ਲਈਆਂ ਪਹਿਲਾਂ, ਠੀਕ ਆ। ਇਹਦੇ ਵਿੱਚ ਫਿਰ ਤੁਸੀਂ ਆਹ ਚੀਜ਼ ਪਾਉਣੀ ਆ, ਇਹਨੂੰ ਇਹਨੂੰ ਹਿਲਾ ਕੇ ਫਿਰ ਬੁਰਸ਼ ਨਾਲ ਪਹਿਲਾਂ ਲੇਪ ਮਾਰਨਾ ਇਹਦਾ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਵੀ ਇਹ ਇਹ ਚੀਜ਼ ਦਾ ਨਾਮ ਵੀ ਦੱਸਦੇ ਆ ਤੁਹਾਨੂੰ ਆਪਾਂ। ਇਹ ਆਹ ਦੇਖੋ, ਬਾਅਦ ਚੋਂ ਇਹ ਸੀਮਿੰਟ ਨਿਰੇ ਦੇ ਵਿੱਚ ਪਾ ਕੇ ਬੁਰਸ਼ ਨਾਲ ਫੇਰ ਲੇਪ ਕਰਿਆ ਵੀ ਲੋਹਾ ਹੀ ਬਣ ਗਈ। ਹੁਣ ਆਹ ਦੇਖਿਆ, ਆਹ ਜੇ ਮੈਂ ਕਹਿੰਦਾ ਘੰਟਾ ਅੱਧਾ ਘੰਟਾ ਹੋਇਆ, ਜਮਾਂ ਹੀ ਲੋਹਾ ਹੀ ਬਣ ਗਿਆ ਸਿੱਧਾ ਹੀ। ਇਹ ਇੰਨੀ ਚੇੜ ਆ ਇਹਦੇ ਅੰਦਰ, ਮਤਲਬ ਦਰਜਾਂ ਐਨ ਭਰ ਜਾਂਦੀਆਂ, ਪਾਣੀ ਦਾ ਤੁਪਕਾ ਮਤਲਬ ਹੀ ਨਹੀਂ ਹੈਗਾ ਵੀ ਚਲੇ ਜਾਊਗਾ। ਇਹ ਸਭ ਤੋਂ ਪੱਕਾ ਹੱਲ ਆ। ਦੇਖੋ, ਇਹ ਚੀਜ਼ ਦਾ ਨਾਮ ਦੱਸਦੇ ਆ ਤੁਹਾਨੂੰ ਆਪਾਂ, ਡਾਕਟਰ ਫਿਕਸ ਕਹਿੰਦੇ ਆ ਇਹਨੂੰ। ਡਾਕਟਰ ਫਿਕਸ ਕਈ ਤਰ੍ਹਾਂ ਦੀ ਆਉਂਦੀ ਆ। ਇੱਕ ਤਾਂ ਹੁੰਦੀ ਆ ਵੀ ਹਨਾ ਆਪਾਂ ਸੀਮੈਂਟ ਦੇ ਵਿੱਚ ਲੈਂਟਰ ਦੇ ਵਿੱਚ ਪਾਉਂਦੇ ਹੁੰਦੇ ਆ, ਇਹਦੇ ਵਿੱਚ ਇਹਦੇ ਮਾਡਲ ਹੁੰਦੇ ਆ ਅਲੱਗ-ਅਲੱਗ। ਇਹ ਜਿਹੜੀ ਤੁਸੀਂ ਵਰਤਣੀ ਆ, ਇਹ ਵਰਤਣੀ ਆ ਤੁਸੀਂ ਇੱਕ ਤਿੰਨ ਸੌ ਇੱਕ ਨੰਬਰ, ਡਾਕਟਰ ਫਿਕਸਟ ਤਿੰਨ ਸੌ ਇੱਕ ਨੰਬਰ, ਠੀਕ ਆ। ਤਿੰਨ ਸੌ ਇੱਕ ਨੰਬਰ ਕਹਿ ਕੇ ਲੈਣੀ ਆ ਤੁਸੀਂ ਨੇ। ਪਹਿਲਾਂ ਇਹਨੂੰ ਕੱਲੇ ਨੂੰ ਮਾਰਨਾ ਬੁਰਸ਼ ਨਾਲ, ਆਹ ਤੁਹਾਨੂੰ ਦਿਖਾਉਣਾ ਇੱਧਰ। ਪਹਿਲਾਂ ਕੱਲੇ ਨੂੰ ਕੱਲੇ ਨੂੰ ਬੁਰਸ਼ ਨਾਲ ਮਾਰਨਾ, ਕੋਈ ਪਾਣੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਆਹ ਕੱਲੀ ਪਹਿਲਾਂ ਉਹਦੇ ਨਾਲ ਮਾਰੀ ਵੀ ਆ। ਬਾਅਦ ਚੋਂ ਇਹ ਸੀਮੈਂਟ ਨਿਰੇ ਦੇ ਵਿੱਚ ਪਾ ਕੇ, ਆਹ ਤਸਲੇ ਵਿੱਚ ਘੋਲ ਕੇ ਨਿਰੇ ਦੇ ਵਿੱਚ ਪਾ ਕੇ ਆ ਇਹਦੀ ਕੁਛ ਮਾਤਰਾ, ਠੀਕ ਆ, ਫਿਰ ਇਹ ਪਾਉਣੀ ਆ। ਫਿਰ ਇਹਦੇ ਨਾਲ ਜਾਣੀ ਕਿ ਪੱਕਾ ਹੱਲ ਹੋ ਜਾਂਦਾ ਤੁਹਾਡਾ। ਇਹ ਚੀਜ਼ ਆ ਵੀ ਮੁੜ ਕੇ ਲੀਕੇਜ ਵਾਲਾ ਕੰਮ ਖਤਮ ਹੋ ਜਾਂਦਾ। ਇਹ ਜਾਣੀ ਕਿ ਇੰਨੇ ਇੰਨਾ ਏਰੀਆ, ਇਹ ਘੱਟੋ ਘੱਟ ਹੋਊਗਾ ਇਹ ਹਜ਼ਾਰ ਹਜ਼ਾਰ ਹੋਊਗਾ ਗੁਰਪ੍ਰੀਤ, ਹਨਾ? ਹਜ਼ਾਰ ਚ ਜਾਣੀ ਕਿ ਤਿੰਨ ਬੋਤਲਾਂ ਲੱਗ ਗਈਆਂ, ਇਹ ਤਿੰਨ ਲੱਗ ਗਈਆਂ ਇਹ, ਠੀਕ ਆ। ਪਰ ਕੰਮ ਐਨ ਪੱਕਾ ਹੋ ਜਾਣਾ। ਉਹ ਪਾਸਾ ਸਾਰਾ ਰਹਿੰਦਾ ਤੇ ਆਹ ਪਾਸਾ ਐ ਹੋ ਗਿਆ। ਹੁਣ ਦੇਖਿਓ, ਜਿਵੇਂ ਆਹ ਦੇਖੋ ਸੀਮੈਂਟ ਦੇ ਵਿੱਚ ਨਾ ਆਹ ਪਹਿਲਾਂ ਪਾ ਲੈਣੀ ਆਪਣੇ, ਆਹ ਪਾ ਲਈ। ਪਾਣੀ ਤਾਂ ਨਹੀਂ ਪਾਇਆ ਗੁਰਪ੍ਰੀਤ ਜਮੇ? ਇਹ 'ਚ ਪਾਣੀ ਨਹੀਂ ਪਾਉਣਾ ਜਮਾ ਹੀ ਤੁਸੀਂ ਨੇ। ਜਿਹੜਾ ਸੀਮੈਂਟ ਘੋਲਣਾ ਜਿੰਨਾ ਕੁ ਪਤਲਾ ਤੁਸੀਂ ਕਰਨਾ, ਇਹਦੇ ਵਿੱਚੇ ਪਾਉਣਾ ਸੀ ਜਿੰਨਾ ਕੁ ਇਹਦੀ ਮਾਤਰਾ ਉਨੀ ਕੁ ਮਾਰਨੀ ਆ, ਵੀ ਜਿਵੇਂ ਬੁਰਸ਼ ਨਾਲ ਰੰਗ ਦਾ ਰੰਗ ਵਾਲਾ ਪੇਸਟ ਬਣ ਜਾਂਦਾ, ਉਹ ਚੀਜ਼ ਕਰਨੀ ਆ ਤੁਸੀਂ ਨੇ। ਆਹ ਦੇਖੋ, ਇਹ ਆਹ ਪਾ ਲੈਣਾ, ਠੀਕ ਆ। ਇਹ ਪਾ ਕੇ ਤੁਸੀਂ ਇਹਦਾ ਲੇਪ ਜਾਂ ਰੰਗ ਮੰਗ ਬਣਾ ਲੈਣਾ ਇਹਨੂੰ। ਇਹ 'ਚ ਚੇੜ ਬਹੁਤ ਹੈ, ਐਨ ਚੰਗੀ ਤਰ੍ਹਾਂ ਘੋਲ ਲੈਣਾ, ਠੀਕ ਆ। ਇਹਨੂੰ ਰੰਗ ਮੰਗ ਕਰਕੇ ਤੁਸੀਂ ਨੇ ਨਾ ਬਹੁਤਾ ਪਤਲਾ ਗਾੜਾ ਨਹੀਂ ਚਾਹੀਦਾ ਬਹੁਤਾ ਬਹੁਤਾ, ਜਿਵੇਂ ਖਲੇਪੜ ਨਹੀਂ ਬਣਨਾ ਚਾਹੀਦਾ। ਕਹਿਣ ਦਾ ਭਾਵ ਜੇ ਜਿੰਨੀ ਜਿੰਨੀ ਮੋਟੀ ਚੀਜ਼ ਹੁੰਦੀ ਹੈ ਨਾ, ਉਨਾ ਖਲੇਪੜ ਬਣ ਕੇ ਉਤਰ ਜਾਂਦਾ। ਹੁਣ ਆਹ ਦੇਖੋ, ਇਹਦੇ 'ਤੇ ਕੋਈ ਖਲੇਪੜ ਨਹੀਂ ਹੈਗਾ, ਜਿਵੇਂ ਰੰਗ ਦਾ ਪੇਂਟ ਨਹੀਂ ਕਰਦੇ ਹੁੰਦੇ। ਇੱਕ ਇੱਕ ਕੋਟ ਮਾਰਿਆ ਕੋਈ ਤਾਂ ਇਹ?
ਹਾਂ,
ਇੱਕ ਇੱਕ ਕੋਟ ਮਾਰਿਆ ਵਾ, ਦੇਖ ਲਓ। ਪਹਿਲਾਂ ਕੋਟ ਸਿੰਗਲ ਦਾ ਉਹਦਾ ਮਾਰਨਾ ਕੱਲਾ, ਉਹ ਆਹ ਡਾਕਟਰ ਫਿਕਸ ਆ ਜਿਹੜਾ ਕੱਲਾ, ਤੁਸੀਂ ਪਹਿਲਾਂ ਇਹਦਾ ਮਾਰਨਾ ਕੋਟ, ਠੀਕ ਆ। ਇਹ ਇਹਦਾ ਇੱਕ ਕੋਟ ਇੱਕ ਨੇ ਮਾਰਨਾ ਬਿਨਾਂ ਸੀਮੈਂਟ ਤੋਂ, ਠੀਕ ਆ। ਉਸ ਤੋਂ ਬਾਅਦ ਸੀਮੈਂਟ ਦੇ ਵਿੱਚ ਪਾ ਕੇ ਕੋਈ ਪਾਣੀ ਨਹੀਂ ਪਾਉਣਾ, ਕੁਝ ਨਹੀਂ ਪਾਉਣਾ। ਸੀਮੈਂਟ ਦੇ ਵਿੱਚ ਪਾ ਕੇ ਆ ਦੇਖੋ, ਐਂ ਕਰ ਲੈਣਾ ਪਤਲਾ ਜਿਹਾ। ਹੁਣ ਦਿਖਾਉਂਦੇ ਤੁਹਾਨੂੰ ਮਾਰ ਕੇ, ਆ ਦੇਖੋ, ਆ ਲਓ, ਐ ਮਾਰਨਾ ਤੁਸੀਂ ਨੇ। ਆਹ ਦੇਖੋ, ਜਿਵੇਂ ਬੁਰਸ਼ ਨਾਲ ਪੇਂਟ ਮਾਰਦੇ ਨਾ, ਜਿਵੇਂ ਆਪਾਂ ਨੇ ਐ ਮਾਰਨਾ। ਮੈਂ ਕਹਿੰਦਾ ਮਤਲਬ ਹੀ ਨਹੀਂ ਆ। ਦੇਖੋ ਲੈ, ਐ ਦਰਜਾਂ ਐਨ ਭਰ ਜਾਂਦੀ ਆ।
ਰੰਗ ਚੇਂਜ ਰੰਗ ਚੇਂਜ ਹੋ ਜਾਂਦਾ।
ਹਾਂ, ਇਹਦਾ ਰੰਗ ਚੇਂਜ ਹੋ ਜਾਂਦਾ। ਹੁਣ ਦੇਖੋ, ਸੀਮੈਂਟ ਦਾ ਜਿਵੇਂ ਰੰਗ ਹੁੰਦਾ, ਇਹਦੇ ਵਿੱਚ ਚਿੱਟਾ ਵਿੱਚ ਪਾ ਕੇ ਇਹਦਾ ਰੰਗ ਬਣ ਗਿਆ ਤੁਹਾਡਾ ਗ੍ਰੇ ਜਿਹੇ ਟਾਈਪ ਬਣ ਗਿਆ ਰੰਗ, ਹੈ ਨਾ। ਹਲੋ, ਬਸ ਤੁਸੀਂ ਜਿੱਥੇ ਤੁਹਾਡੀ ਦਰਜਾਂ, ਪਹਿਲਾਂ ਸੀਮੈਂਟ ਜਾਂ ਤੁਸੀਂ ਨਾ ਜਿਵੇਂ ਹੁੰਦਾ ਨਾ ਥੋੜਾ ਜਿਹਾ ਖੋੜ ਲਿਓ, ਜਿਵੇਂ ਤੇਸੀ ਕਹਿੰਦੇ ਹੁੰਦੇ ਮਿਸਤਰੀਆਂ ਕੋਲ ਹੁੰਦੀ ਨਾ ਇੱਟ ਭੰਨਣ ਵਾਲੀ, ਉਹਦੇ ਨਾਲ ਕਰਿਆ ਸੀ ਇਹਨਾਂ ਨੇ। ਪਹਿਲਾਂ ਉਰੇ ਕੋਈ ਰੰਗ ਜਾਂ ਪੁੱਟੀ ਪੱਟੀ ਪਤਾ ਨਹੀਂ ਕੁਝ ਲਾਇਆ ਵਾ ਸੀ, ਫਿਰ ਅਸੀਂ ਨੇ ਉਹ ਚੱਕ ਲਿਆ ਸੀ। ਹੈ ਚਿੱਟਾ ਸੀਮੈਂਟ?
ਚਿੱਟਾ ਚੂਨਾ ਲਾਇਆ ਸੀ।
ਹਾਂ, ਚਿੱਟਾ ਸੀਮੈਂਟ ਲਾਇਆ ਤਾਂ ਇਹਨਾਂ ਨੇ।
ਉਹਦੀ ਪੇਪੜੀਆਂ ਉਖੜ ਗਈਆਂ।
ਉਹਦੀ ਆ ਦੇਖੋ, ਆਹ ਚਿੱਟਾ ਸੀਮੈਂਟ ਤੁਹਾਨੂੰ ਦਿਖਾਉਣਾ ਵੀ ਇੱਧਰ ਲੱਗਿਆ ਵਾ, ਦੇਖਿਆ ਇੱਕਣਾ ਲੱਗਿਆ ਸੀ ਇਹਨਾਂ ਨੇ ਦਰਜਾ ਦੇ ਵਿੱਚ ਆਪਣੇ। ਆਹ ਜਿਵੇਂ ਆਹ ਥੋੜਾ ਥੋੜਾ ਹੈ ਨਾ, ਇੱਕਣਾ ਖਾਲੀ ਕਰ ਲਈ ਆਪਾਂ ਨੇ। ਇਹ ਹੁੰਦਾ ਜਿਵੇਂ ਦਰਜ ਨਾ ਥੱਲੇ ਜਿੱਥੇ ਜਿਹੜਾ ਆਪਾਂ ਨਿਰਾ ਮਾਰਦੇ ਆ ਉਖੜ ਜਾਂਦਾ, ਉਹ ਟਾਇਲ ਥੱਲੇ ਮਿੱਟੀ ਹੁੰਦੀ ਆ, ਥੱਲੇ ਜਾ ਜਾ ਕੇ ਫਿਰ ਇਹਨੇ ਜਿਵੇਂ ਡਾਊਨ ਸੀਲਿੰਗ ਕਰਾਈ ਵੀ ਆ, ਡਾਊਨ ਸੀਲਿੰਗ ਦੇ ਵਿੱਚ ਤੁਪਕੇ ਕਰਨ ਲੱਗ ਜਾਂਦੇ ਤੇ ਇਹਨਾਂ ਦੇ ਕਾਫੀ ਦਿੱਕਤ ਆਈ ਇਹਨਾਂ ਦੇ ਆਹ ਚੀਜ਼ ਦੀ। ਹੁਣ ਆਹ ਦੇਖੋ ਕਿੰਨੀਆਂ ਦਰਜਾਂ ਜਿੱਥੇ ਜੋੜ ਹੁੰਦਾ, ਆਹ ਚੀਜ਼ ਸਾਰੀ ਛੱਡ ਜਾਂਦੀ ਆ। ਫਿਰ ਆਹ ਚੀਜ਼ ਸਭ ਤੋਂ ਵਧੀਆ ਮੇਰੇ ਹਿਸਾਬ ਨਾਲ ਤਾਂ। ਇਹ ਸਾਰੇ ਕੁੱਟਦੇ ਹਨਾ ਗੁਰੂ ਵੀ ਪਾ ਕੇ ਇਹਦਾ ਇਹਦਾ ਲੇਪੇ ਵੱਜ ਜਾਵੇ ਪੂਰਾ ਹਨਾ, ਕੋਟੇ ਵੱਜ ਜਾਵੇ ਤਾਂ ਮੈਂ ਕਹਿੰਦਾ ਗੱਲੇ ਬਣ ਜਾਵੇ।
ਹਾਂਜੀ।
ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਇਹ ਕਿਵੇਂ ਲੱਗਿਆ ਤੁਹਾਨੂੰ ਕੰਮ ਹਨਾ। ਜਿਹੜਾ ਆਪਾਂ ਉਹ ਕਹੇ ਨਾ ਝੱਗ ਜੀ ਪਾ ਕੇ ਪੈਟਰੋਲ ਦੇ ਵਿੱਚ, ਉਹ ਇੰਨੀ ਗੱਲ ਜੀ ਨਹੀਂ ਬਣਦੀ। ਆਹ ਚੀਜ਼ ਸਭ ਤੋਂ ਪੱਕਾ ਕੰਮ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਆ ਬਾਕੀ ਤੁਹਾਨੂੰ ਫੇਰ ਦਿਖਾ ਦਿੰਦਾ ਇਹਦਾ ਮਾਡਲ। ਇਹਦਾ ਮਾਡਲ ਹੈਗਾ ਡਾਕਟਰ ਫਿਕਸਡ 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 ਤਿੰਨ ਸੌ ਇੱਕ ਨੰਬਰ, ਠੀਕ ਹੈ ਨਾ। ਲਓ ਜੀ, ਸਕਰੀਨਸ਼ਾਟ ਮਾਰ ਲਿਓ ਆਪਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ। ਧੰਨਵਾਦ ਜੀ।